ਕਹਿੰਦੇ ਮਿਹਨਤ ਕਰਨ ਵਾਲੇ ਦੀ ਕਦੇ ਵੀ ਹਾਰ ਨਹੀਂ ਹੁੰਦੀ ਤੇ ਜੇਕਰ ਸਾਡੇ ਬਜ਼ੁਰਗ ਮਿਹਨਤ ਕਰਨ ਤਾਂ ਹਮੇਸ਼ਾ ਕੰਮ ਦੇ ਵਿੱਚ ਵੀ ਬਰਕਤ ਪੈਂਦੀ ਹੈ ਤੇ ਘਰ ਦੀ ਜਿਹੜੀ ਰੌਣਕ, ਘਰ ਦੀ ਬਰਕਤ ਵੀ ਕਦੀ ਖਤਮ ਨਹੀਂ ਹੁੰਦੀ। ਉੱਨੀ ਸੌ ਸੱਤਰ ਤੋਂ ਕਰ ਰਹੇ ਹੋ ਕੰਮ ਇਸੇ ਤਰੀਕੇ?
ਹਾਂਜੀ ਬੇਟਾ, ਉੱਨੀ ਸੌ ਸੱਤਰ ਤੁਹਾਨੂੰ ਦੱਸਿਆ ਨਾ, ਮੇਰੇ ਫਾਦਰ ਸੀਗੇ ਪਹਿਲਾਂ, ਤੇ ਉਹਨਾਂ ਤੋਂ ਬਾਅਦ ਫਿਰ ਮੈਨੂੰ ਉਹਨਾਂ ਨੇ ਕ- ਲਾਤਾ, ਕਹਿੰਦੇ ਕਾਕਾ ਤੂੰ ਸਾਂਭ ਕੰਮ ਆਪਣਾ।
ਜੀ।
ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਤਾ।
ਬਾਬਾ ਜੀ, ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਜੀ ਮੇਰੇ ਦੋ, ਇੱਕ ਬੇਟਾ, ਦੋ ਬੇਟੀਆਂ, ਇੱਕ ਮੇਰੀ ਵਾਈਫ ਆ ਜਿਹੜੀ ਇੱਥੇ ਰੋਟੀ ਪਾਣੀ ਚਾਹ ਪਰੌਂਠਾ ਲਾਉਂਦੇ ਨੇ ਨਾਲ। ਅੱਜ ਉਹ ਕੁੜੀ ਆ ਬਿਮਾਰ ਸੀ ਕਰਕੇ ਨਹੀਂ ਆਏ, ਤੇ ਜਿਹੜਾ ਮੇਰਾ ਬੇਟਾ ਆ ਉਹ ਸਾਡੇ ਤੋਂ ਅਲੱਗ ਆ, ਸਾਨੂੰ ਉਹਦੇ ਨਾਲ ਕੋਈ ਨਹੀਂ ਹੈਗੀ ਹੈਲਪ, ਤੇ ਨਾ ਉਹ ਸਾਡੀ ਕਰਦਾ ਹੀ ਆ।
ਪੁੱਛਦਾ ਨਹੀਂ ਉਹਨੂੰ? ਪਤਾ ਹੈ ਕਿ ਤੁਸੀਂ ਇੱਦਾਂ ਕੰਮ ਕਰਦੇ ਹੋ ਹਜੇ ਤੱਕ ਇੰਨੀ ਉਮਰ ਵੀ?
ਉਹਦਾ ਪਤਾ ਘਰ ਘਰੋਂ ਰੋਜ਼ ਆਈਦਾ, ਉਹ ਸਾਹਮਣੇ ਜਿਹੜਾ ਨਹੀਂ ਪੁੱਛ ਨਹੀਂ ਪੁੱਛਦਾ ਉਹ।
ਅੱਛਾ ਜੀ।
ਹਾਂਜੀ।
ਕਹਿੰਦੇ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਧੀਆਂ ਫਿਰ ਵੀ ਪੁੱਛਦੀਆਂ ਨੇ। ਧੀ ਪੁੱਛਦੀ ਹੈ ਤੁਹਾਡੀ?
ਧੀਆਂ ਤਾਂ ਪੁੱਤ ਪੁੱਛ ਹੀ ਨਾ, ਉਹ ਤਾਂ ਹੱਥ ਹੀ ਛਾਵਾਂ ਕਰਦੀ। ਮਾੜੀ ਤਕਲੀਫ ਹੋ ਜਾਏ, ਬਾਪੂ ਕੀ ਹੋ ਗਿਆ, ਆ ਲੈ ਪਾਣੀ ਪੀ, ਦਵਾਈ ਖਾ। ਅਜੇ ਵੀ ਸਵੇਰੇ ਮੈਨੂੰ ਦਵਾਈ ਦੇ ਕੇ ਭੇਜਿਆ, ਸਿਹਤ ਠੀਕ ਨਹੀਂ।
ਤੇ ਉੱਨੀ ਸੌ ਸੱਤਰ ਤੋਂ ਇਹੀ ਕੰਮ ਕਰਦੇ ਆ ਰਹੇ ਹੋ। ਧੀਆਂ ਵਿਆਹ ਵਿਆਹ ਤੀ ਧੀ ਕਿ
ਧੀ ਵਿਆਹ ਤੇ ਜੀ, ਇੱਕ ਵੱਡੀ ਧੀ ਵਿਆਹ ਤੇ ਦੋ ਬੱਚੇ ਉਹਦੇ ਆ, ਮੇਰਾ ਲੜਕਾ ਵਿਆਹ ਤਾ, ਤਿੰਨ ਬੱਚੇ ਉਹਦੇ ਆ। ਹਾਂਜੀ।
ਬਾਬਾ ਜੀ, ਲੱਗਦਾ ਨਹੀਂ ਕਦੀ ਕਿ ਬੱਚੇ ਜਿਹੜੇ ਨੇ, ਪਹਿਲਾਂ ਤੁਸੀਂ ਪੜ੍ਹਾ ਲਿਖਾ ਲੈਂਦੇ ਹੋ, ਵਿਆਹ ਦਿੰਦੇ ਹੋ, ਫਿਰ ਉਹ ਪੁੱਛਦੇ ਨਹੀਂ, ਫਿਰ ਉਹ ਮਹਿਸੂਸ ਨਹੀਂ ਹੁੰਦਾ ਕਦੀ ਕਿ ਇੰਨੀ ਉਮਰ ਕਮਾ ਲਈ, ਇੰਨੀ ਉਮਰ ਰੰਗ ਕੱਢ ਲਈ?
ਹੁੰਦਾ ਬੇਟਾ, ਹੁਣ ਕਰੀਏ ਕੀ, ਮਜਬੂਰੀ ਆ, ਨਹੀਂ ਕਰਦੇ ਹੁਣ ਆਪ ਭੁੱਖੇ ਬੈਠਾਂਗੇ। ਹੁਣ ਉਹਦੇ ਹੱਥਾਂ ਵੱਲ ਕਿੰਨਾ ਚਿਰ ਦੇਖਾਂਗੇ? ਉਹ ਕਹਿੰਦੇ ਸਾਡੇ ਹੱਲ ਨਾ ਦੇਖੋ, ਆਪਣਾ ਕਮਾਓ ਤੇ ਖਾਓ। ਚਲੋ ਜਦੋਂ ਮਾਲਕ ਨੇ ਖੜਾਤੀਆਂ ਫੇਰ ਕਹਿਣ ਜਦ ਤੱਕ ਚੱਲਦੀਆਂ ਓਨਾ ਚਿਰ ਅਸੀਂ ਚਲਾਵਾਂਗੇ।